ਕੋਈ ਬਹੁਤ ਦੁੱਖ ਦੀ ਗੱਲ ਹੈ, ਸਾਡੇ ਅਵਿਨਾਸ਼ ਕੰਬੋਜ ਜੀ ਜਿਹੜੇ ਪੱਤਰਕਾਰ ਸੀ, ਡਿਊਟੀ ਦੇ ਟਾਈਮ ਜਿਹੜੇ ਉਹਨਾਂ ਦੇ ਉੱਤੇ ਖੰਭਾ ਜਿਹੜਾ ਗਿਰਿਆ ਹਨੇਰੀ ਕਰਕੇ, ਉਹਦੇ 'ਚ ਜਿਹੜੀ ਉਹਨਾਂ ਦੀ ਮੌਤ ਹੋ ਗਈ ਹੈ। ਉਸ ਕਰਕੇ ਸਾਰੇ ਪੱਤਰਕਾਰ ਭਾਈਚਾਰਾ ਰਾਜਪੁਰੇ ਦਾ ਜਿਹੜਾ ਹੈ ਅਫਸੋਸ ਪ੍ਰਗਟ ਕਰ ਰਿਹਾ ਹੈ ਔਰ ਸਰਕਾਰ ਤੋਂ ਮੰਗ ਕਰਦਾ ਹੈ ਵੀ ਜਿਹੜੀ ਉਹਨਾਂ ਨੇ ਮੰਗ ਕੀਤੀ ਹੈ ਵੀ 1 ਕਰੋੜ ਰੁਪਇਆ ਮੁਆਵਜ਼ਾ ਔਰ ਉਹਨਾਂ ਦੇ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ, ਇਹ ਜਲਦ ਤੋਂ ਜਲਦ ਜਿਹੜਾ ਮੁੱਖ ਮੰਤਰੀ ਜੀ ਨੂੰ ਜਿਹੜਾ ਹੈ ਐਲਾਨ ਕਰਨਾ ਚਾਹੀਦਾ ਹੈ, ਕਿਉਂਕਿ ਇਹ ਪੱਤਰਕਾਰ ਭਾਈਚਾਰਾ ਵੀ ਉਸੇ ਤਰੀਕੇ ਇੱਕ ਕਿਸਮ ਦਾ ਕੰਮ ਕਰਦਾ ਹੈ ਜਿਸ ਤਰੀਕੇ ਹੋਰ ਜਿਹੜੇ ਕਈ ਇਹੋ ਜਿਹੇ ਸੰਸਥਾਵਾਂ ਦੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਸਰਕਾਰ ਜਿਹੜੀ ਹੈ ਮੁਆਵਜ਼ਾ ਦਿੰਦੀ ਹੈ। ਇਹ ਵੀ ਆਪਣੀ ਜਿਹੜੀ ਹੈ ਸਰੀਰ ਨੂੰ, ਆਪਣੇ ਪਰਿਵਾਰ ਨੂੰ ਛੱਡ ਕੇ ਜਿਹੜੇ ਆਪਣੀ ਡਿਊਟੀ ਨੂੰ ਜਿਹੜੀ ਪਹਿਲ ਕਰਦੇ ਆ ਉੱਥੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਜਲਦ ਤੋਂ ਜਲਦ ਜਿਹੜਾ ਹੈ ਉਹਨਾਂ ਨੂੰ ਜਿਹੜੀ ਹੈ 1 ਕਰੋੜ ਰੁਪਏ ਦੀ ਜਿਹੜੀ ਰਾਸ਼ੀ ਔਰ ਇੱਕ ਸਰਕਾਰੀ ਨੌਕਰੀ ਦਾ ਐਲਾਨ ਕਰਨਾ ਚਾਹੀਦਾ ਹੈ ਜੀ। ਇਹ ਜਿਹੜੀ ਹੈ ਬੜੀ ਮੰਦਭਾਗੀ ਗੱਲ ਹੈ ਕਿ ਹੋਰ ਕੋਈ ਛੋਟੀ ਮੋਟੀ ਘਟਨਾ ਹੁੰਦੀ ਹੈ, ਉੱਥੇ ਤਾਂ ਜਿਹੜਾ ਸਰਕਾਰ ਦੇ ਨੁਮਾਇੰਦੇ ਜਿਹੜੇ ਆ ਫਟਾਫਟ ਉੱਥੇ ਪਹੁੰਚ ਜਾਂਦੇ ਆ, ਪਰ ਪੱਤਰਕਾਰ ਭਾਈਚਾਰਾ ਜਿਹੜਾ ਹੈਗਾ, ਉਹਨਾਂ ਦੇ ਇੱਕ ਸਾਥੀ ਦੀ ਜਿਹੜੀ ਡਿਊਟੀ ਦੇ ਦੌਰਾਨ ਜਿਹੜੀ ਮੌਤ ਹੋਈ ਆ, ਉੱਥੇ ਜਿਹੜਾ ਕੋਈ ਵੀ ਨਾ ਪਹੁੰਚਣਾ ਸਰਕਾਰ ਦਾ ਨੁਮਾਇੰਦਾ, ਬਹੁਤ ਹੀ ਮੰਦਭਾਗੀ ਘਟਨਾ ਹੈ। ਅਸੀਂ ਇਹਦੀ ਨਿੰਦਾ ਕਰਦੇ ਹਾਂ।
ਮੈਂ ਤਾਂ ਜੀ ਬਹੁਤ ਨਿੰਦਾ ਕਰਨਾ ਚਾਹੁੰਦਾ। ਜਿੱਲੇ ਰਾਤ ਦਾ ਸੁਣਿਆ, ਬੜਾ ਹੀ ਮਨ ਖਰਾਬ ਹੋਇਆ ਹੈ। ਤੇ ਰਾਜਪੁਰਾ ਪੱਤਰਕਾਰ ਜਿਤਨੇ ਵੀ ਰਾਜਪੁਰੇ ਦੇ ਆ, ਸਾਰੇ ਵਿਚਾਰੇ ਇਸ ਟਾਈਮ ਸ਼ੋਕ ਵਿੱਚ ਹੈਗੇ। ਤੇ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ, ਬਹੁਤ ਹੀ ਮੰਦਭਾਗੀ ਇਹ ਘਟਨਾ ਹੋਈ ਹੈ, ਉਹਦੇ ਬਾਅਦ ਵੀ ਚੁੱਪ ਹੋ ਕੇ ਬੈਠ ਰਹੇ ਹੈ। ਅਗਰ ਇਹਨਾਂ ਦਾ ਕੋਈ ਨੇਤਾ, ਕੋਈ ਵੀ ਘਟਨਾ ਹੋ ਜਾਂਦੀ ਹੈ ਤਾਂ ਸਾਰੇ ਕਾਵਾਂ ਵਾਂਗ ਇਕੱਠੇ ਹੋ ਜਾਂਦੇ ਨੇ, ਲੇਕਿਨ ਇੱਕ ਪੱਤਰਕਾਰ ਜਿਹੜਾ ਦਿਨ ਰਾਤ ਜਾ ਕੇ ਸੇਵਾ ਲੱਗਿਆ ਰਹਿੰਦਾ ਇਹਨਾਂ ਦੇ, ਉਹਨਾਂ ਵਿੱਚੋਂ ਕੋਈ ਹਲੇ ਤੱਕ ਸਰਕਾਰ ਦਾ ਲੀਡਰ ਨਹੀਂ ਪਹੁੰਚਿਆ ਤੇ ਨਾ ਹੀ ਕੋਈ ਹਲੇ ਤੱਕ ਮਦਦ ਕਰਨ ਦੀ ਗੱਲ ਕਰ ਰਿਹਾ, ਜਿਹੜੇ ਕਿ ਪੱਤਰਕਾਰ ਜਾ ਕੇ ਵਿਚਾਰੇ ਧਰਨੇ ਲਾ ਰਹੇ ਨੇ। ਦੱਸੋ, ਹੁਣ ਇਹ ਵੀ ਧਰਨੇ ਲਾਉਣ ਦੀ ਲੋੜ ਪੈ ਗਈ ਹੈ। ਇਸ ਕਰਕੇ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਤੁਸੀਂ ਮੰਗ ਮੰਨੋ, ਨਹੀਂ ਤਾਂ ਸਾਰੇ ਪੰਜਾਬ ਦੇ ਵਿੱਚ ਜਿਤਨੇ ਵੀ ਪੱਤਰਕਾਰ ਨੇ, ਸਾਰੇ ਸੜਕਾਂ ਤੇ ਆਣਗੇ ਤੇ ਜਾਮ ਵੀ ਲਗਾਉਣਗੇ।